ਦੋਸਤੋ, ਆਪਾਂ ਸਾਰੇ ਚਾਹੁੰਦੇ ਹਾਂ ਕਿ ਹੋਟਲਾਂ ਰੈਸਟੋਰੈਂਟਾਂ ਵਰਗਾ ਖਾਣਾ ਆਪਾਂ ਆਪਣੇ ਘਰ ਦੇ ਵਿੱਚ ਵੀ ਤਿਆਰ ਕਰੀਏ। ਅੱਜ ਅਸੀਂ ਤਿਆਰ ਕਰ ਰਹੇ ਹਾਂ ਸ਼ਾਹੀ ਦਮ ਆਲੂ, ਇੱਕਦਮ ਪਰਫੈਕਟ ਮਸਾਲਿਆਂ ਦੇ ਵਿੱਚ ਲਿਪਟਿਆ ਹੋਇਆ। ਇਸ ਤਰ੍ਹਾਂ ਅਗਰ ਤੁਸੀਂ ਇੱਕ ਵਾਰ ਸ਼ਾਹੀ ਦਮ ਆਲੂ ਤਿਆਰ ਕਰ ਲਵੋਗੇ ਤਾਂ ਵਾਰ-ਵਾਰ ਇਸ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਤਿਆਰ ਕਰੋਗੇ। ਦੋਸਤੋ, ਜਿਨ੍ਹਾਂ ਵੀ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਜਾਵੇ ਤੇ ਅਸੀਂ ਤੁਹਾਡੇ ਲਈ ਲੈ ਕੇ ਆਈਏ ਨਵੀਆਂ-ਨਵੀਆਂ ਹੋਰ ਵੀ ਵੀਡੀਓਜ਼। ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇੱਕ ਵਾਰ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ CAPITAL'S FOOD ਦੇ ਵਿੱਚ। ਸ਼ਾਹੀ ਦਮ ਆਲੂ ਤਿਆਰ ਕਰਨ ਦੇ ਲਈ ਅਸੀਂ ਅੱਧਾ ਕਿਲੋ ਛੋਟੇ ਆਲੂ, ਉਹਨਾਂ ਨੂੰ ਉਬਾਲ ਕੇ ਛਿੱਲ ਲਿਆ ਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਫੋਕ ਦੀ ਮਦਦ ਦੇ ਨਾਲ ਇਸ ਤਰ੍ਹਾਂ ਆਲੂਆਂ ਨੂੰ ਪ੍ਰਿਕ ਜ਼ਰੂਰ ਕਰਨਾ। ਦੋਸਤੋ, ਇਸ ਤਰ੍ਹਾਂ ਪ੍ਰਿਕ ਕਰਨ ਦੇ ਨਾਲ ਆਪਾਂ ਜੋ ਮਸਾਲਾ ਤਿਆਰ ਕਰਾਂਗੇ ਉਹ ਇਹਨਾਂ ਦੇ ਅੰਦਰ ਤੱਕ ਚਲਾ ਜਾਵੇਗਾ। ਲਓ, ਆਪਾਂ ਸਾਰੇ ਆਲੂ ਇੱਕਦਮ ਪ੍ਰਿਕ ਕਰਕੇ ਤਿਆਰ ਕਰ ਲਏ ਨੇ ਤੇ ਇੱਥੇ ਆਪਾਂ 2 ਲਾਲ ਟਮਾਟਰ, ਲਸਣ, ਅਦਰਕ, 2 ਹਰੀਆਂ ਮਿਰਚਾਂ ਤੇ 10 ਤੋਂ 12 ਪੀਸ ਕਾਜੂ ਲਏ ਨੇ। ਆਪਾਂ ਇਹਨਾਂ ਦੀ ਇੱਕ ਬਰੀਕ ਪਿਊਰੀ ਤਿਆਰ ਕਰਾਵਾਂਗੇ ਤੇ ਨਾਲ ਹੀ ਅਸੀਂ 2 ਪਿਆਜ਼ ਬਰੀਕ ਚੌਪ ਕਰਕੇ ਲੈਤੇ ਨੇ। ਦੋਸਤੋ, ਜੋ ਆਪਾਂ ਟਮਾਟਰ, ਹਰੀ ਮਿਰਚ ਤੇ ਅਦਰਕ ਸੀ, ਉਹਨਾਂ ਦਾ ਆਪਾਂ ਪੇਸਟ ਬਣਾ ਲਿਆ ਤੇ ਅਸੀਂ ਇੱਕ ਕੜਾਹੀ ਦੇ ਵਿੱਚ ਪਾਵਾਂਗੇ 2 ਕੜਛੀਆਂ ਤੇਲ। ਤੇਲ ਇੱਥੇ ਤੁਸੀਂ ਆਪਣੀ ਮਰਜ਼ੀ ਦਾ ਜੋ ਵੀ ਤੁਸੀਂ ਯੂਜ਼ ਕਰਦੇ ਹੋ ਲੈ ਸਕਦੇ ਹੋ। ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਆਪਾਂ ਜੋ ਆਪਣੇ ਆਲੂ ਉਬਾਲ ਕੇ ਪ੍ਰਿਕ ਕਰਕੇ ਰੱਖੇ ਸੀ, ਉਹਨਾਂ ਨੂੰ ਇਸ ਦੇ ਵਿੱਚ ਪਾ ਦੇਵਾਂਗੇ ਤੇ ਸ਼ੈਲੋ ਫਰਾਈ ਕਰਾਂਗੇ। ਦੋਸਤੋ, ਇੱਥੇ ਆਪਾਂ ਆਪਣੇ ਆਲੂਆਂ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। 1 ਤੋਂ 2 ਮਿੰਟ ਦੇ ਵਿੱਚ ਹੀ ਆਪਣੇ ਆਲੂ ਗੋਲਡਨ ਬਰਾਊਨ ਹੋ ਜਾਣਗੇ ਤੇ ਆਪਾਂ ਇਹਨਾਂ ਨੂੰ ਜਦੋਂ ਗੋਲਡਨ ਬਰਾਊਨ ਹੋ ਗਏ ਤਾਂ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢਾਂਗੇ। ਦੇਖੋ ਦੋਸਤੋ, ਆਪਣੇ ਆਲੂ ਇੱਕਦਮ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਆਪਾਂ ਇੱਥੇ ਕੀ ਕਰਨਾ, ਇਹਨਾਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਜਾਂ ਕਿਸੇ ਹੋਰ ਬਰਤਨ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਦੋਸਤੋ, ਇੱਥੇ ਆਪਾਂ ਹੋਰ ਤੇਲ ਨਹੀਂ ਵਰਤਣਾ, ਜੋ ਆਪਣੇ ਕੋਲ ਇਸ ਕੜਾਹੀ ਦੇ ਵਿੱਚ ਤੇਲ ਬਚਿਆ ਹੈ ਉਸ ਦੇ ਵਿੱਚ ਹੀ ਆਪਾਂ ਪਾਵਾਂਗੇ ਕੁਝ ਖੜੇ ਮਸਾਲੇ, ਤੇਜ਼ ਪੱਤਾ, 5 ਤੋਂ 6 ਕਾਲੀਆਂ ਮਿਰਚਾਂ, ਇੱਕ ਵੱਡਾ ਪੀਸ ਕਾਲੀ ਇਲਾਇਚੀ, ਦਾਲਚੀਨੀ ਦਾ ਟੁਕੜਾ, 2 ਸਾਬਤ ਲਾਲ ਮਿਰਚਾਂ ਤੇ 2 ਤੋਂ 3 ਪੀਸ ਲੌਂਗ। ਤੇਲ ਆਪਣਾ ਗਰਮ ਹੀ ਸੀ, ਅਸੀਂ ਸਾਰੇ ਖੜੇ ਮਸਾਲੇ ਤੇਲ ਦੇ ਵਿੱਚ ਪਾ ਦੇਵਾਂਗੇ। ਜਦੋਂ ਤੇਲ ਥੋੜ੍ਹਾ ਜਿਹਾ ਮਸਾਲੇ ਕੜਕ ਜਾਣ ਤਾਂ ਉਸ ਦੇ ਵਿੱਚ ਅਸੀਂ ਪਾਵਾਂਗੇ ਅੱਧਾ ਚਮਚਾ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਾਵਾਂਗੇ 3 ਤੋਂ 4 ਚੁਟਕੀਆਂ ਹਿੰਗ। ਹਿੰਗ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ ਤੇ ਇਸ ਦੇ ਵਿੱਚ ਜੋ ਆਪਾਂ ਪਿਆਜ਼ ਬਰੀਕ ਚੌਪ ਕੀਤੇ ਸੀ, ਉਹਨਾਂ ਪਿਆਜ਼ਾਂ ਨੂੰ ਇਸ ਦੇ ਵਿੱਚ ਪਾ ਕੇ ਇਸ ਨੂੰ ਵੀ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਪਕਾਉਂਦੇ ਜਾਵਾਂਗੇ। ਲਓ, ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਨੇ। ਹੁਣ ਅਸੀਂ ਇੱਥੇ ਪਾਵਾਂਗੇ ਅੱਧਾ ਚਮਚਾ ਹਲਦੀ ਤੇ ਨਾਲ ਹੀ ਅਸੀਂ ਇੱਥੇ ਪਾਈ ਆ 1 ਚਮਚ ਲਾਲ ਕਸ਼ਮੀਰੀ ਮਿਰਚ। ਦੋਸਤੋ, ਇੱਥੇ ਅਸੀਂ ਕਸ਼ਮੀਰੀ ਮਿਰਚ ਦਾ ਇਸਤੇਮਾਲ ਕਰ ਰਹੇ ਹਾਂ ਤਾਂ ਜੋ ਆਪਣੀ ਜੋ ਆਪਾਂ ਗ੍ਰੇਵੀ ਤਿਆਰ ਕਰਾਂਗੇ ਉਸ ਦੀ ਰੰਗਤ ਬਹੁਤ ਵਧੀਆ ਆਵੇ। ਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ, ਜੋ ਆਪਾਂ ਟਮਾਟਰ, ਕਾਜੂ, ਹਰੀ ਮਿਰਚ, ਲਸਣ ਆਦਿ ਦੀ ਹੋਰ ਸਮਾਨ ਦੀ ਪਿਉਰੀ ਤਿਆਰ ਕੀਤੀ ਸੀ, ਉਹ ਇਸ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਅਸੀਂ ਹਲਕੇ ਸੇਕ ਤੇ 3 ਤੋਂ 4 ਮਿੰਟ ਲਈ ਪਕਾਵਾਂਗੇ। ਦੋਸਤੋ, ਇੱਥੇ ਇੱਕ ਗੌਰ ਰੱਖਣੀ ਹੈ ਕਿ ਆਪਾਂ ਸੇਕ ਨੂੰ ਜ਼ਿਆਦਾ ਤੇਜ਼ ਨਹੀਂ ਕਰਨਾ ਤੇ ਇੱਕਦਮ ਆਪਾਂ ਹੌਲੀ ਹੌਲੀ ਕਰਦੇ ਹੋਏ ਆਪਣੀ ਇਸ ਗ੍ਰੇਵੀ ਨੂੰ ਪਕਾਉਣਾ। ਗ੍ਰੇਵੀ ਪੱਕਣ ਤੋਂ ਬਾਅਦ ਜਦੋਂ ਗ੍ਰੇਵੀ ਤੇਲ ਛੱਡ ਜਾਵੇ ਤਾਂ ਅਸੀਂ ਇਸ ਦੇ ਵਿੱਚ ਪਾਵਾਂਗੇ 1 ਕੱਪ ਜਾਂ 200 ਗ੍ਰਾਮ ਫੈਂਟਿਆ ਹੋਇਆ ਦਹੀਂ। ਦੋਸਤੋ, ਦਹੀਂ ਇੱਥੇ ਆਪਾਂ ਜ਼ਿਆਦਾ ਖੱਟਾ ਨਹੀਂ ਲੈਣਾ। ਅਗਰ ਤੁਹਾਡੇ ਕੋਲ ਦਹੀਂ ਨਹੀਂ ਹੈ ਤਾਂ ਤੁਸੀਂ ਤਾਜ਼ੀ ਮਲਾਈ ਜਾਂ ਇੱਥੇ ਫਿਰ ਕਰੀਮ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਨਾਲ ਹੀ ਅਸੀਂ ਪਾਵਾਂਗੇ ਨਮਕ ਸਵਾਦ ਦੇ ਅਨੁਸਾਰ। ਦੋਸਤੋ, ਇੱਥੇ ਆਪਾਂ ਕੋਈ ਜ਼ਿਆਦਾ ਹੋਰ ਕੁਝ ਮਸਾਲੇ ਵਗੈਰਾ ਕੁਝ ਨਹੀਂ ਪਾਉਣੇ ਤੇ ਇਹ ਨਮਕ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਫੇਰ ਸਲੋ ਸੇਕ ਤੇ 2 ਤੋਂ 3 ਮਿੰਟ ਦੇ ਲਈ ਹੋਰ ਪਕਾਵਾਂਗੇ। ਇੱਥੇ ਆਪਾਂ ਕੀ ਕਰਨਾ, ਜਦੋਂ ਆਪਣੀ ਗ੍ਰੇਵੀ ਬਿਲਕੁਲ ਤੇਲ ਛੱਡ ਜਾਵੇ ਤਾਂ ਓਨਾ ਟਾਈਮ ਆਪਾਂ ਇਸ ਨੂੰ ਹਲਕੇ ਸੇਕ ਦੇ ਉੱਪਰ ਪਕਾਉਂਦੇ ਜਾਵਾਂਗੇ। ਦੇਖੋ, ਆਪਣੀ ਗ੍ਰੇਵੀ ਇੱਕਦਮ ਤੇਲ ਛੱਡ ਚੁੱਕੀ ਹੈ, ਯਾਨੀ ਕਿ ਆਪਣੀ ਗ੍ਰੇਵੀ ਇੱਕਦਮ ਤਿਆਰ ਹੈ। ਹੁਣ ਅਸੀਂ ਕੀ ਕਰਨਾ, ਇੱਥੇ ਜੋ ਆਪਾਂ ਆਲੂ ਫਰਾਈ ਕੀਤੇ ਸੀ ਉਹਨਾਂ ਆਲੂਆਂ ਨੂੰ ਇਸ ਦੇ ਵਿੱਚ ਪਾ ਦੇਵਾਂਗੇ। ਆਲੂ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਵਾਂਗੇ ਤੇ ਨਾਲ ਨਾਲ ਪੱਕਦੇ ਜਾਣਗੇ ਤੇ ਹੌਲੀ ਹੌਲੀ ਆਪਣੀ ਜਿਸ ਤਰ੍ਹਾਂ ਆਪਣਾ ਆਲੂ ਗ੍ਰੇਵੀ ਪੱਕਦੀ ਜਾਵੇਗੀ ਤੇ ਉਸੇ ਤਰ੍ਹਾਂ ਹੀ ਆਪਣੀ ਗ੍ਰੇਵੀ ਇੱਕਦਮ ਪਰਫੈਕਟ ਗਾੜ੍ਹੀ ਹੁੰਦੀ ਜਾਵੇਗੀ। ਤੇ ਹੁਣ ਆਪਾਂ ਇੱਥੇ ਕੀ ਕਰਨਾ, ਇਹਨਾਂ ਆਲੂਆਂ ਨੂੰ 2 ਤੋਂ 3 ਮਿੰਟ ਇਸੇ ਤਰ੍ਹਾਂ ਹੀ ਪਕਾਵਾਂਗੇ ਬਗੈਰ ਢੱਕਣ ਤੋਂ। ਤੇ ਉਸ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ, ਇੱਥੇ ਪਾਵਾਂਗੇ ਅੱਧਾ ਚਮਚਾ ਕਸੂਰੀ ਮੇਥੀ ਦਾ। ਕਸੂਰੀ ਮੇਥੀ ਨੂੰ ਦੋਸਤੋ ਆਪਾਂ ਇੱਥੇ ਕ੍ਰਸ਼ ਕਰਕੇ ਪਾਵਾਂਗੇ। ਤੇ ਹੁਣ ਇੱਥੇ ਆਪਾਂ ਕੀ ਕਰਨਾ, ਢੱਕਣ ਲਗਾ ਕੇ ਇਸ ਨੂੰ 2 ਤੋਂ 3 ਮਿੰਟ ਦੇ ਲਈ ਹੋਰ ਪਕਾਵਾਂਗੇ ਤਾਂ ਜੋ ਆਪਣੀ ਗ੍ਰੇਵੀ ਇੱਕਦਮ ਆਲੂਆਂ ਦੇ ਅੰਦਰ ਤੱਕ ਚਲੀ ਜਾਵੇ ਤੇ ਇੱਕਦਮ ਆਪਣੇ ਸ਼ਾਹੀ ਦਮ ਆਲੂ ਬਣ ਕੇ ਬਹੁਤ ਵਧੀਆ ਤਿਆਰ ਹੋਣ। ਇੱਕਦਮ ਪਰਫੈਕਟ ਆਪਣੇ ਸ਼ਾਹੀ ਦਮ ਆਲੂ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਦੋਸਤੋ, ਕਿਸ ਤਰ੍ਹਾਂ ਆਪਣੀ ਗ੍ਰੇਵੀ ਇੱਕਦਮ ਪੱਕ ਚੁੱਕੀ ਹੈ। ਤੇ ਇੱਥੇ ਆਪਾਂ ਲਾਸਟ ਦੇ ਵਿੱਚ ਗਰਮ ਮਸਾਲਾ ਚਮਚੇ ਦਾ ਚੌਥਾ ਹਿੱਸਾ ਸਿਰਫ ਨਾ ਮਾਤਰ ਹੀ ਪਾਵਾਂਗੇ। ਮਸਾਲਾ ਪਾ ਕੇ ਆਪਾਂ ਇਸ ਨੂੰ ਥੋੜ੍ਹੇ ਹਲਕੇ ਜਿਹੇ ਸੇਕ ਤੇ ਹੋਰ ਇਸ ਨੂੰ ਪਕਾਵਾਂਗੇ। ਲਓ, ਆਪਣੇ ਇੱਕਦਮ ਪਰਫੈਕਟ ਸ਼ਾਹੀ ਦਮ ਆਲੂ ਬਣ ਕੇ ਬਿਲਕੁਲ ਤਿਆਰ ਨੇ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੁਣ ਆਪਾਂ ਇਹਨਾਂ ਨੂੰ ਇੱਕ ਪਲੈਟਰ ਦੇ ਵਿੱਚ ਸਰਵ ਕਰਾਂਗੇ। ਦੋਸਤੋ, ਇਹਨਾਂ ਆਲੂਆਂ ਨੂੰ ਤੁਸੀਂ ਰੋਟੀ, ਨਾਨ, ਮਿੱਸੀ ਰੋਟੀ ਕਿਸੇ ਤਰ੍ਹਾਂ ਵੀ ਖਾ ਸਕਦੇ ਹੋ ਤੇ ਇੱਕਦਮ ਪਰਫੈਕਟ ਰੈਸਟੋਰੈਂਟ ਵਰਗੇ ਆਪਣੇ ਸ਼ਾਹੀ ਦਮ ਆਲੂ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਦੋਸਤੋ, ਕਿਸ ਤਰ੍ਹਾਂ ਗ੍ਰੇਵੀ ਦੇ ਵਿੱਚ ਲਿਪਟੇ ਹੋਏ ਖੁਸ਼ਬੂਦਾਰ ਇੱਕਦਮ ਪਰਫੈਕਟ ਆਪਣੇ ਸ਼ਾਹੀ ਦਮ ਆਲੂ ਬਿਲਕੁਲ ਤਿਆਰ ਨੇ। ਦੋਸਤੋ, ਆਪਣੇ ਘਰ ਦੇ ਵਿੱਚ ਹੀ ਰੈਸਟੋਰੈਂਟ ਵਰਗੀਆਂ ਸਬਜ਼ੀਆਂ ਦਾ ਤੁਸੀਂ ਆਨੰਦ ਲੈ ਸਕਦੇ ਹੋ। ਹੋਰ ਨਵੀਆਂ ਨਵੀਆਂ ਵੀਡੀਓਜ਼ ਦੇ ਲਈ CAPITAL'S FOOD channel ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਵੋ।